ਸ਼ਕਮੀ ਹੋਇਆ ਜੀ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਵੀ ਪੰਜਾਬ ਦੀ ਧਰਤੀ ਨੂੰ ਕੁਝ ਵੀ ਕੋਈ ਮਾੜੇ ਅਨਸਰ ਕਰਨ ਦੀ ਜਿਹੜੀ ਮਾਰੀ ਨੀ ਹੈ ਤੇ ਨਾ ਕੁਝ ਨਹੀਂ ਟਕਣੀ ਨਹੀਂ ਆਈਡੀ ਦਾ ਕੋਈ ਟੈਰਰਿਜ਼ਮ ਫਲਾਣ ਦੀ ਕੋਸ਼ਿਸ਼ ਕਰਨਗੇ ਕੋਈ ਵੀ ਐਦਾਂ ਦੀਆਂ ਗਤੀਵਿਧੀਆਂ ਕਰਨਗੇ ਅਸੀਂ ਉਹਨਾਂ ਨੂੰ ਸਖਤ ਸ਼ਕਤੀ ਨਾਲ ਕਾਰਵਾਈ ਕਰਾਂਗੇ ਉਹਨਾਂ ਦੇ ਇਸੇ ਲਈ ਤਹਿਤ ਸਾਡੀ ਸਾਡੀ ਪੁਲਿਸ ਨੂੰ ਕੱਲ ਇਨਫੋਰਮੇਸ਼ਨ ਮਿਲੀ ਕਿ ਜੀਵਨ ਫੌਜੀ ਜਿਹੜਾ ਹੈਗਾ ਫੋਰਨ ਬੇਸਡ ਟੈਰਰਿਸਟ 엘ਮੈਂਟ ਹੈਗਾ ਉਹਦੇ ਇੱਕ ਮੋਡਿਊਲ ਦੇ ਤਹਿਤ ਸਾਡੇ ਕੋਲੇ ਇਨਫੋਰਮੇਸ਼ਨ ਆਈ ਕਿ ਇਹ 4-5 ਜਣਿਆਂ ਦਾ ਗਰੋਹ ਬਣਿਆ ਹੋਇਆ ਹੈ ਜਿਹੜੇ ਕਿ ਇਹ ਇਨਾਂ ਕੋਲ ਐਕਸਕਲੂਸਿਵ ਵੀ ਹੈਗੇ ਨੇ ਇਨਾਂ ਕੋਲ ਮਾਰੂ ਹਥਿਆਰ ਵੀ ਹੈਗੇ ਨੇ ਤੇ ਜਿਹੜੇ ਮਾੜੇ ਕੰਮ ਕਰਨ ਦੀ ਫਰਾਕ ਚ ਨੇ ਤੇ ਇਹਨਾਂ ਨੇ ਪਹਿਲਾਂ ਵੀ ਮਾੜੇ ਕੰਮ ਕੀਤੇ ਨੇ ਉਸੇ ਲਈ ਤੈਤ ਫਿਰ ਅਸੀਂ ਇੱਕ ਐਫ ਆਰ ਨੰਬਰ 58 ਸਾਡਾ 345 ਐਕਸਪਲੋਸਿਵ ਐਕਟ ਤੇ ਯੂਏਪੀਏ ਦੇ ਅੰਡਰ ਅਸੀਂ ਪੀਐਸ ਰਮਦਾਸ ਕਲਪਤੀ ਰਜਿਸਟਰ ਕੀਤੀ ਤੇ ਸਾਨੂੰ ਜਦੋਂ ਇਹ ਸਾਨੂੰ ਏਜੰਸੀਜ਼ ਨੇ ਵੀ ਸਾਨੂੰ ਇਨਟੀਮੇਟ ਕੀਤਾ ਇਹਦੇ ਬਾਰੇ ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਉਹ ਦੋਸ਼ੀ ਨੇ ਇਹ ਐਕਟਿਵਾ ਤੇ ਚੱਲਦੇ ਜਾ ਰਹੇ ਨੇ ਸਾਡੀਆਂ ਟੀਮਜ਼ ਬੜੀਆਂ ਹੀ ਮਾਈਨਿਊਟਲੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀਗੀਆਂ ਤੇ ਇੱਥੇ ਮੈਨੂੰ ਦੱਸਿਆ ਗਿਆ ਹੈ ਕਿ ਇੱਥੇ ਰਮਦਾਸ ਇਲਾਕੇ ਵਿੱਚ ਇਹ ਤੁਸੀ ਦੇ ਜਦੋਂ ਜਾ ਰਹੇ ਸੀਗੇ ਸਾਡੀ ਟੀਮਾਂ ਤੇ ਇਹ ਦੋ ਜਿਹੜੇ ਦੋਸ਼ੀ ਨੇ ਇਹਨਾਂ ਦੋਸ਼ੀਆਂ ਦਾ ਨਾਂ ਹੈਗਾ ਜੀ ਲਖਪ੍ਰੀਤ ਸਿੰਘ ਉਰਫ ਲਗ ਅਤੇ ਵਿਸ਼ਾਲ ਮਸੀ ਉਰਫ ਮੰਗਲ ਇਹ ਦੋਵੇਂ ਜਾਫਰਕੋਟ ਥਾਣਾ ਜਨਾਲਾ ਦੇ ਵਾਸੀ ਨੇ ਜੀ ਇਹ ਦੋਨਾਂ ਨੂੰ ਜਦੋਂ ਸਾਡੀ ਟੀਮ ਨੇ ਰੋਕਿਆ ਤੇ ਇਹਨਾਂ ਨੇ ਸਾਡੀ ਟੀਮ ਤੇ 6 ਫਾਇਰ ਕੀਤੇ ਨੇ ਜੀ ਆਪਣੀਆਂ ਪਿਸਟਲਸ ਤੋਂ ਇੱਕ ਜਿਗਾਨਾ 9mm ਪਿਸਟਲ ਹੈ ਇੱਕ ਬਲੌਕ 9mm ਪਿਸਟਲ ਹੈ ਕੀ ਕਾਫੀ ਸਫਿਸਟੀਕੇਟਿਡ ਵੈਪਨਸ ਨੇ ਇਹਨਾਂ ਤੋਂ ਇਹਨਾਂ ਨੇ 6 ਸਾਡੇ ਲਾਜ਼ਮਾ ਤੇ ਫਾਇਰ ਕੀਤੇ ਜਿਹੜੇ ਚੋ ਇੱਕ ਫਾਇਰ ਸਾਡੀ ਪੁਲਿਸ ਦੀ ਜਿਹੜੀ ਵਹੀਕਲ ਹੈ ਉਹਦੇ ਤੇ ਵੀ ਲੱਗਿਆ ਉਹਦੀ ਨੈਰੋਲੀ ਸਾਡੀ ਟੀਮ ਨੇ ਐਸਕੇਪ ਕੀਤਾ ਤੇ ਜਵਾਬੀ ਫਾਇਰ ਦੇ ਦੌਰਾਨ ਇਹਨਾਂ ਦੇ ਦੋਵਾਂ ਦੇ ਇੱਕ ਦੇ ਦੋਨੋਂ ਦਿਆਂ ਲੱਤਾਂ 'ਚ ਇਹਨਾਂ ਦੀ ਇੰਜਰੀ ਆਈ ਹੈ ਦੋਵਾਂ ਦੇ ਗਨਸ਼ੌਟ ਇੰਜਰੀ ਹੈਗੀ ਆ ਪਤਾ ਲੱਗਾ ਕਿਹੜੀ ਵਾਅਦਾਤ ਨੂੰ ਅੰਜਾਮ ਦਿੱਤਾ ਸੀ ਹੁਣ ਤੱਕ ਕੋਈ ਜਾਂਚਦਾਰਾਂ ਕੋਈ ਪਤਾ ਲੱਗਾ ਉਹ ਇਹ ਜੀ ਜਿਹੜੀਆਂ ਸਾਨੂੰ ਸਾਡੇ ਮੁਤਾਬਿਕ ਇਨਫੋਰਮੇਸ਼ਨ ਸਿਗੀਆਂ ਹੈ ਨਾ ਕੋਈ ਕਾਫੀ ਮਾਰੂ ਹਥਿਆਰ ਸੀਗੇ ਇਹਨਾਂ ਕੋਲ ਐਕਸਕਲੂਸਿਵ ਵੀ ਸੀਗੇ ਤੇ ਬਾਕੀ ਹੁਣ ਜਿਵੇਂ ਇਹਨਾਂ ਨੂੰ ਅਸੀਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਇਹਨੂੰ ਮੈਂ ਇੱਕ ਵਾਰੀ ਹਸਪੀਟਲਾਈਜ਼ ਕੀਤਾ ਹੈ ਇਹਨਾਂ ਤੋਂ ਜਿਹੜੀ ਵੀ ਇਨਫੋਰਮੇਸ਼ਨ ਅਸੀਂ ਐਕਸਟ੍ਰੈਕਟ ਕਰਾਂਗੇ ਕਿ ਇਹਨਾਂ ਕੋਲ ਹੋਰ ਕੀ ਕੀ ਸਮਾਨ ਹੈ ਹਥਿਆਰ ਹੈਗੇ ਆ ਇਹਨਾਂ ਦੇ ਸਾਥੀ ਕੌਣ ਨੇ ਸਾਨੂੰ ਉਮੀਦ ਹੈ ਇਹਨਾਂ ਦੇ ਜਿਹੜੇ ਬਾਕੀ ਦੇ ਸਾਥੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਸਰ ਬਾਰਡਰ ਏਰੀਆ ਚ ਕਮਰੇ ਲੱਗਦਾ ਕੋਈ ਕਨਸਾਈਨਮੈਂਟ ਲੈਣ ਆ ਸਕ ਆਏ ਹੋਣਗੇ ਕਿਉਂਕਿ ਜੀ ਬੌਂਦੀ ਮੋਮੈਂਟ ਹੁੰਦੀ ਬਿਲਕੁਲ ਜੀ ਜਿਹੜੀਆਂ ਸਾਡੇ ਕੋਲ ਦੁਪਹਿਰ ਦਾ ਟਾਈਮ ਇਨਫੋਰਮੇਸ਼ਨ ਸੀਗੀ ਸਨ ਵੈਜੈਂਸੀ ਜਨਰਲ ਜੀ ਅਸੀਂ ਤਾਂ ਕਹਿੰਦੇ ਪਿਸਟਲ ਆਏ ਹੋਏ ਅਗਰ ਆ ਸਕ ਆਏ ਹੋਣਗੇ ਬਾਰਡਰ ਪਰ ਮਾੜੀਆਂ ਗਤੀਵਿਧੀਆਂ ਚ ਇਨਵੋਲਡ ਸੀਗੇ ਤੇ ਇਹਨਾਂ ਨੇ ਇਸੇ ਇਲਾਕੇ ਚ ਜਿਹੜੀ ਐਕਸਟਰਸ਼ਨ ਕਾਲਸ ਜਿਹੜੇ ਆ ਜੀਵਨ ਫੌਜੀ ਮੈਂ ਦਾ ਆਪਣੇ ਆਪ ਨੂੰ ਕਹਿੰਦਾ ਹੈਗਾ ਉਹ ਟੈਰਰਿਸਟ ਐਲੀਮੈਂਟ ਹੈਗਾ ਤੇ ਇਹ ਬੇਸਿਕਲੀ ਜਿਹੜੇ ਹੈਗੇ ਉਹਦੇ ਕਹਿਣ ਤੇ ਇਹਨਾਂ ਨੇ ਇਲਾਕੇ 'ਚ دہشت ਫਲਾਉਣ ਦੀ ਕੋਸ਼ਿਸ਼ ਕਰਨੀ ਸੀ ਬਟ ਸਾਡੀ ਬਹੁਤ ਹੀ ਬਹਾਦਰੀ ਨਾਲ ਸਾਡੀ ਟੀਮ ਨੇ ਸਾਡੇ ਡੀਐਸਪੀ ਸਾਹਿਬ ਨੇ ਆਪ ਅੱਗੇ ਹੋ ਕੇ ਇਹਨਾਂ ਨੂੰ ਨਾਲ ਇਹਨਾਂ ਨੂੰ ਕਾਬੂ ਕੀਤਾ। ਪਿਛਲੇ ਦਿਨ ਇਸ ਮੁੱਦੇ ਸੰਬੰਧੀ ਉਹਦੇ ਨਾਲ ਕੋਈ ਸੰਬੰਧ ਹੈਗਾ ਨਾ ਜਿਹੜਾ ਚੱਕ ਬਲਾ ਤੋਂ ਮਿਲਿਆ। ਜੀ ਸਾਨੂੰ ਕਾਫੀ ਹਿੰਟ ਹੈਗੇ ਨੇ ਸਾਨੂੰ ਉਮੀਦ ਹੈ ਕਿ ਇਹਦੇ ਤੋਂ ਸਾਨੂੰ ਹੋਰ ਵੀ ਬਹੁਤ ਅਕਸੀਂ ਜਾ ਕੇ ਤੇ ਕੁਝ ਕਿਸੇ ਤਰ੍ਹਾਂ ਇਹਨਾਂ ਤੋਂ ਕਰਾਂਗੇ ਇਹਨਾਂ ਦੇ ਸਾਥੀਆਂ ਤੋਂ ਵੀ ਕੁਝ ਇਸ ਕਰਾਂਗੇ ਸਾਨੂੰ ਉਮੀਦ ਹੈ ਕਿ ਕਾਫੀ ਵੱਡੀਆਂ ਇਹਨਾਂ ਤੋਂ ਰਿਕਵਰੀਜ਼ ਹੋਣਗੀਆਂ। ਜਿਹੜੇ ਪਿਸਟਲ ਮਿਲੇ ਆ ਲੱਗਦਾ ਇਹ ਵੀ ਬਾਰਡਰ ਪਾਰਟ ਵਾਈ ਹੋ ਸਕਦੀ। ਬਿਲਕੁਲ ਜੀ ਜਿਹੜੇ ਅਸੀਂ ਪਿਛਲੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਅਸੀਂ ਜਿਹੜੀ ਰਿਕਵਰੀਜ਼ ਕਰ ਰਹੇ ਹਾਂ ਪਗੜਾ ਲੋਕਾਂ ਮੜੀ ਸਾਡੇ ਕੋਲ ਪਿਸਟਲਜ਼ ਆ ਰਹੀਆਂ ਨੇ ਜਿਹੜੀਆਂ ਸਫਿਸਟੀਕੇਟਿਡ ਵੈਪਨ ਇਹ ਜਿਹੜੀਆਂ ਸਾਰੀਆਂ ਪਿਸਟਲਸ ਨੇ ਉਹ ਉਸੇ ਤਰੀਕੇ ਦੀਆਂ ਪਿਸਟਲਸ ਨੇ ਜਿਗਾਨਾ ਪਿਸਟਲ ਤੇ 9mm ਬਲੌਕ ਪਿਸਟਲ ਜਿਹੜੀ ਹੈ ਠੀਕ ਹੈ